ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। 2025 ਦੀ ਗੱਲ ਕਰਾਂਗੇ ਆਪਾਂ ਬ੍ਰਿਖ ਰਾਸ਼ੀ ਵਾਲਿਆਂ ਦੀ। ਕਿਵੇਂ ਦਾ ਜਾਏਗਾ? ਸ਼ੁਭ ਹੀ ਜਾਵੇ ਚੰਗਾ। ਚਲੋ, ਸ਼ੁਭ ਬੋਲਣ ਨਾਲ, ਸ਼ੁਭ ਕਹਿਣ ਨਾਲ ਸ਼ੁਭ ਨਹੀਂ ਹੁੰਦਾ, ਪਰ ਸ਼ੁਭ ਕਰਨ ਨਾਲ ਸ਼ੁਭ ਜ਼ਰੂਰ ਹੋ ਜਾਂਦਾ ਹੈ। ਜੀ ਹਾਂ, ਸਭ ਦਾ ਇਹ ਸਾਲ ਬਹੁਤ ਹੀ ਸ਼ੁਭ ਜਾਵੇ। ਤੇ ਅੱਜ ਆਪਾਂ ਗੱਲ ਕਰਨੀ ਹੈ ਬ੍ਰਿਖ ਰਾਸ਼ੀ ਵਾਲਿਆਂ ਦੀ। ਕਾਲ ਪੁਰਸ਼ ਦੀ ਦੂਸਰੀ ਰਾਸ਼ੀ, ਯਾਨੀ ਦੂਜਾ ਘਰ ਦਾ ਮਾਲਕ ਹੈ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਦਾ ਮਾਲਕ ਹੈ ਸ਼ੁੱਕਰ। A, B ਤੇ O, E ਤੋਂ ਨਾਮ ਜਿਨ੍ਹਾਂ ਦਾ ਏ, ਜਾਂ B ਤੋਂ V ਤੋਂ ਨਾਮ ਜਿਨ੍ਹਾਂ ਦਾ ਹੈ, ਜਾਂ R ਤੋਂ ਨਾਮ, R ਤੋਂ ਵੈਸੇ ਤੁਲਾ ਰਾਸ਼ੀ ਮੰਨੀ ਜਾਂਦੀ ਹੈ, B ਤੋਂ ਨਾਮ ਵਾਲਿਆਂ ਦੀ ਤਕਰੀਬਨ ਮੰਨੀ ਜਾਂਦੀ ਹੈ ਬ੍ਰਿਖ ਰਾਸ਼ੀ। ਪਰ ਬ੍ਰਿਖ ਲਗਨ, ਜਿਸ ਲਗਨ ਵਿੱਚ ਜਦੋਂ ਸਾਡਾ ਜਨਮ ਹੁੰਦਾ ਹੈ, ਯਾਨੀ ਜਿਸ ਤੋਂ ਸਾਡੀ ਕੁੰਡਲੀ ਸ਼ੁਰੂ ਹੁੰਦੀ ਹੈ, ਉਸ ਨੂੰ ਲਗਨ ਕਹਿੰਦੇ ਆ। ਤੇ ਬ੍ਰਿਖ ਲਗਨ ਵਾਲਿਆਂ ਦਾ ਸੁਭਾਅ ਥੋੜਾ, ਕਿਉਂਕਿ ਇਹ ਇੱਕ ਇਸਤਰੀ ਕਾਰਕ ਗ੍ਰਹਿ ਆ, ਸ਼ੁੱਕਰ ਗ੍ਰਹਿ ਇਸਤਰੀ ਕਾਰਕ ਗ੍ਰਹਿ ਆ, ਸ਼ੁੱਕਰ ਮਾਲਕ ਹੈ ਇਸ ਦਾ, ਸਥਿਰ ਰਹਿੰਦੇ ਆ ਲੋਕ ਤੇ ਸਥਿਰ ਰਾਸ਼ੀ ਵੀ ਮੰਨੀ ਜਾਂਦੀ ਹੈ। ਨਾਮ ਜਿੱਦਾਂ ਆਪਾਂ ਦੱਸਿਆ ਆਪਾਂ ਤੁਹਾਨੂੰ E, O, V ਤੇ B, ਹੈ ਨਾ। ਤੇ ਜੋ ਨਕਸ਼ਤਰ ਦੇ ਹਿਸਾਬ ਨਾਲ ਇਹ ਤੇ ਗ੍ਰਹਿਾਂ ਦੇ ਹਿਸਾਬ ਨਾਲ ਜੋ ਬ੍ਰਿਖ ਲਗਨ ਹੈ, ਜਿਸ ਦਾ ਮਾਲਕ ਸ਼ੁੱਕਰ ਹੈ, ਤੇ ਸ਼ੁੱਕਰ ਰਾਖਸ਼ਾਂ ਦਾ ਦੇਵਤਾ ਮੰਨਿਆ ਜਾਂਦਾ ਹੈ। ਧਰਤੀ ਦਾ ਕਾਰਕ ਵੀ ਸ਼ੁੱਕਰ ਹੈ। ਇਸ ਧਰਤੀ, ਜਿਸ ਧਰਤੀ, ਇਹ ਧਰਤੀ ਜਿਸ ਤੇ ਅਸੀਂ ਜਨਮ ਲਿਆ ਹੈ, ਜਿਸ ਤੇ ਜੀਵਨ ਬਤੀਤ ਕਰਦੇ ਹਾਂ, ਜਿਸ ਤੇ ਅਸੀਂ ਆਪਾਂ ਜੋ ਆਪਣੀ ਉਮਰ ਬਿਤਾਉਂਦੇ ਹਾਂ, ਉਸ ਦਾ ਕਾਰਕ ਸ਼ੁੱਕਰ ਗ੍ਰਹਿ ਹੀ ਮੰਨਿਆ ਜਾਂਦਾ ਹੈ। ਤਾਂ ਇਸ ਕਰਕੇ ਮਿੱਟੀ ਨਾਲ ਜੁੜੇ ਹੋਏ ਲੋਕ ਹੁੰਦੇ ਨੇ ਜੋ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲੇ ਹੁੰਦੇ ਨੇ। ਆਪਣੀ ਧਰਤੀ ਨਾਲ ਬੜਾ ਪਿਆਰ ਹੁੰਦਾ ਹੈ। ਤਕਰੀਬਨ ਤਕਰੀਬਨ ਆਇਲੀ ਸਕਿਨ ਹੁੰਦੀ ਹੈ ਇਹਨਾਂ ਦੀ, ਅਟਰੈਕਟਿਵ ਚਿਹਰਾ ਹੁੰਦਾ ਹੈ। ਉਮਰ ਦੇ ਨਾਲ ਨਾਲ ਥੋੜਾ ਮੋਟਾਪਾ ਜ਼ਰੂਰ ਆ ਜਾਂਦਾ ਹੈ, ਕਿਉਂਕਿ ਥੋੜੀ ਜਿਹੀ ਇਹਨਾਂ ਦੀ ਸੋਚ ਹੁੰਦੀ ਹੈ ਖਾਓ ਪੀਓ ਐਸ਼ ਕਰੋ ਮਿੱਤਰੋ, ਮਤਲਬ ਹਰ ਚੀਜ਼ ਮਿਲਦੀ ਰਹੇ ਸਮੇਂ ਤੇ, ਤੇ ਅਸੀਂ ਇੰਜੋਏ ਕਰਦੇ ਰਹੀਏ ਤੇ ਬਸ ਸਾਨੂੰ ਜ਼ਿਆਦਾ ਮਿਹਨਤ ਨਾ ਕਰਨੀ ਪਵੇ। ਪਰ ਕੀ ਹੈ, ਜੇ ਮਿਹਨਤ ਕਰਦੇ ਆ ਤਾਂ ਬਿਨਾਂ ਸਮਝੋ ਖਾਦੇ ਪੀਤੇ ਵੀ ਹਰ ਚੀਜ਼ ਕਰ ਲੈਂਦੇ ਆ, ਪਰਵਾਹ ਨਹੀਂ ਕਰਦੇ ਕਿਸੇ ਚੀਜ਼ ਦੀ, ਪੂਰੀ ਲਗਨ ਨਾਲ, ਪੂਰੀ ਮਿਹਨਤ ਨਾਲ ਇਹ ਸਕਸੈਸ ਪਾਉਂਦੇ ਆ। ਤੇ ਜੇ ਨਹੀਂ ਕਰਨਾ ਤਾਂ ਨਹੀਂ ਕਰਨਾ, ਮਤਲਬ ਕਾਫੀ ਚੀਜ਼ਾਂ ਵੱਲ ਧਿਆਨ ਹੀ ਨਹੀਂ ਦੇਣਾ, ਹੋ ਜਾਏਗਾ, ਕਰ ਲਾਂਗੇ, ਕੋਈ ਗੱਲ ਨਹੀਂ, ਕੀ ਕਾਹਲੀ ਪਈ ਏ, ਐਦਾਂ ਦੀ ਥੋੜੀ ਇਹਨਾਂ ਦੀ ਨੇਚਰ ਹੁੰਦੀ ਹੈ। ਜਲਦੀ ਗੁੱਸਾ ਪਹਿਲਾਂ ਤੇ ਆਉਂਦਾ ਨਹੀਂ ਹੈ, ਤੇ ਜੇ ਆਉਂਦਾ ਹੈ ਤਾਂ ਬਹੁਤ ਜ਼ਿਆਦਾ ਆ ਜਾਂਦਾ। ਫਿਰ ਤੇ ਐਂ ਲੱਗਦਾ ਵੀ ਟੱਕਰਾਂ ਹਰ ਕਿਸੇ 'ਚ ਮਾਰੀ ਜਾਈਏ, ਜੋ ਵੀ ਸਾਨੂੰ ਮਿਲੇ ਬਸ ਉਹਨੂੰ ਅਸੀਂ ਸੁਣਾ ਹੀ ਦਈਏ, ਤਾਂ ਫਿਰ ਬਹੁਤ ਜ਼ਿਆਦਾ ਭੜਕ ਜਾਂਦੇ ਆ। ਇਹ ਦੂਸਰੀ ਰਾਸ਼ੀ ਜਿਸ ਨੂੰ ਅਸੀਂ ਬ੍ਰਿਖ ਦੇ ਨਾਂ ਨਾਲ ਜਾਣਦੇ ਹਾਂ, ਇਹਦਾ ਸੰਕੇਤ ਇੱਕ ਬੈਲ ਹੈ, ਬੈਲ ਹੈ ਨਾ, ਉਹ ਸਾਈਨ ਜਿਹਾ ਬਣਿਆ ਹੁੰਦਾ ਨਾ ਜਿੱਦਾਂ ਬੈਲ ਹੈ। ਤਾਂ ਇਸ ਤਰ੍ਹਾਂ ਇਹ ਜੋ ਸਰੀਰ ਵੀ ਤੇ ਬੰਦੇ ਦੀ ਸੋਚ ਵੀ ਉਸ ਬੈਲ ਦੀ ਤਰ੍ਹਾਂ ਹੀ ਹੁੰਦੀ ਹੈ। ਮਤਲਬ ਸਾਰੀ ਉਮਰ ਕੰਮ ਕਰ ਸਕਦੇ ਆ ਬੈਲ ਦੀ ਤਰ੍ਹਾਂ, ਖਾਂਦੇ ਆ ਪੂਰਾ ਪੇਟ ਭਰ ਕੇ ਖਾਂਦੇ ਆ ਤੇ ਕਾਫੀ ਦੇਰ ਖਾਣਾ ਨਾ ਵੀ ਮਿਲੇ ਤੇ ਕੋਈ ਪ੍ਰੋਬਲਮ ਹੁੰਦੀ ਨਹੀਂ ਹੈ, ਹੈ ਨਾ।
ਝੂਮ ਝੂਮ ਕੇ ਚੱਲਦੇ ਨੇ, ਆਪਣੇ ਆਪ ਨਾਲ ਆਪਣੇ ਆਪ ਵਿੱਚ ਰਹਿੰਦੇ ਆ ਥੋੜ੍ਹੇ ਜ਼ਿਆਦਾ। ਇਹ ਲੋਕ ਤਕਰੀਬਨ ਸਮਾਰਟ ਹੁੰਦੇ ਆ, ਅਟਰੈਕਟਿਵ ਹੁੰਦੇ ਆ, ਸ਼ੁੱਕਰ ਦੀਆਂ ਚੀਜ਼ਾਂ ਨੂੰ ਜ਼ਿਆਦਾ ਪਸੰਦ, ਮਤਲਬ ਅਟਰੈਕਸ਼ਨ ਵਾਲੀਆਂ ਚੀਜ਼ਾਂ ਨੂੰ, ਜਿਵੇਂ ਅੱਛੀ ਗੱਡੀ ਰੱਖਣੀ ਹੈ, ਵਧੀਆ ਵਧੀਆ ਕੱਪੜੇ ਪਾਉਣੇ ਆ, ਹੈ ਨਾ, ਇੱਦਾਂ ਦੀ ਇਹਨਾਂ ਦੀ ਸੋਚ ਥੋੜ੍ਹੀ ਜਿਹੀ ਬਣ ਜਾਂਦੀ ਹੈ, ਠੀਕ ਹੈ। ਨਾਲ ਹੀ ਦੇਖਿਆ ਜਾਵੇ ਤਾਂ ਦੂਜਿਆਂ ਪ੍ਰਤੀ ਵਿਰੋਧ ਤਾਂ ਰੱਖਦੇ ਆ, ਪਰ ਆਪਣੀ ਗੱਲ ਤਕਰੀਬਨ ਆਪਣੇ ਦਿਲ ਵਿੱਚ ਹੀ ਰੱਖਦੇ ਆ ਅਤੇ ਜੀਵਨ ਭਰ ਆਪਣੀ ਅਨੁਸਾਰ ਹੀ ਚੱਲਣਾ ਇਹਨਾਂ ਨੂੰ ਪਸੰਦ ਹੁੰਦਾ ਹੈ। ਇਸੇ ਤਰ੍ਹਾਂ ਹੀ ਦੇਖਿਆ ਜਾਵੇ ਤਾਂ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲੇ, ਕਿਉਂਕਿ ਸ਼ੁੱਕਰ ਮਾਲਕ ਹੈ, ਤਾਂ ਇਸ ਕਰਕੇ ਥੋੜ੍ਹਾ ਚੀਜ਼ਾਂ, ਥਿੰਗਸ ਜੋ ਦੁਨੀਆਂਦਾਰੀ ਦੀਆਂ ਚੀਜ਼ਾਂ ਨੇ, ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਪਿਆਰ ਵੀ ਕਰਦੇ ਆ ਤੇ ਵਧੀਆ ਰਹਿੰਦੇ ਆ। ਮਿੱਤਰ ਗ੍ਰਹਿਾਂ ਦੀ ਗੱਲ ਕਰੀਏ ਤਾਂ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਦਾ ਮਾਲਕ ਸ਼ੁੱਕਰ ਹੋਇਆ ਤੇ ਸ਼ੁੱਕਰ ਦਾ ਮਿੱਤਰ ਪਹਿਲਾ ਕੌਣ ਹੈ? ਸ਼ਨੀ, ਕਿਉਂਕਿ ਸ਼ਨੀ ਸ਼ੁੱਕਰ ਨੂੰ ਆਪਣਾ ਗੁਰੂ ਮੰਨਦਾ ਹੈ, ਹੈ ਨਾ। ਇਸੇ ਤਰ੍ਹਾਂ ਹੀ ਬੁੱਧ ਵੀ ਸ਼ੁੱਕਰ ਦਾ ਮਿੱਤਰ ਹੀ ਹੈ ਤੇ ਰਾਹੂ ਵੀ ਸ਼ੁੱਕਰ ਦਾ ਤਕਰੀਬਨ ਤਕਰੀਬਨ ਮਿੱਤਰ ਹੀ ਮੰਨਿਆ ਜਾਂਦਾ ਹੈ। ਇਹਨਾਂ ਦੀ ਇਹ ਰਾਤ ਦੇ ਗ੍ਰਹਿ, ਜਿਵੇਂ ਬੁੱਧ ਹੈ ਤੇ ਉਹ ਸ਼ਾਮ ਦਾ ਗ੍ਰਹਿ ਹੈ, ਸ਼ੁੱਕਰ ਵੀ 2 ਵਜੇ ਤੋਂ ਬਾਅਦ ਦਾ ਗ੍ਰਹਿ ਆ, ਯਾਨੀ ਸੂਰਜ, ਮੰਗਲ ਤੇ ਬ੍ਰਹਿਸਪਤ ਦਾ ਸਵੇਰ ਦਾ, ਦੁਪਹਿਰ ਤੋਂ ਪਹਿਲਾਂ ਦਾ ਟਾਈਮ ਮੰਨਿਆ ਜਾਂਦਾ ਹੈ। ਤੇ ਜਿਉਂ-ਜਿਉਂ ਸੂਰਜ ਢਲਦਾ ਹੈ ਤਾਂ ਇਹ ਸ਼ੁੱਕਰ, ਬੁੱਧ ਤੇ ਸ਼ਨੀ, ਯਾਨੀ ਹਨੇਰੇ ਦਾ ਕਾਰਕ, ਤੇ ਸ਼ਾਮ ਯਾਨੀ ਕਿ ਉਸ ਟਾਈਮ ਤੇ ਸੂਰਜ ਢਲ ਰਿਹਾ ਹੁੰਦਾ ਦਾ ਮਾਲਕ ਮੰਨਿਆ ਜਾਂਦਾ ਰਾਹੂ। ਤਾਂ ਇਹਨਾਂ ਗ੍ਰਹਿਾਂ ਨਾਲ ਸ਼ੁੱਕਰ ਦੀ ਮਿੱਤਰਤਾ ਹੈ। ਤਾਂ ਇਸੇ ਤਰ੍ਹਾਂ ਹੀ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲੇ ਜੋ ਸ਼ੁੱਕਰ ਦੇ ਕਾਰਕ ਨੇ, ਤਾਂ ਉਹਨਾਂ ਦੀਆਂ ਜੋ ਵੀ ਰਾਸ਼ੀਆਂ, ਜਿਵੇਂ ਮੰਨ ਲਓ ਕਿ ਮਿਥੁਨ ਰਾਸ਼ੀ ਵਾਲਿਆਂ ਨਾਲ ਬਹੁਤ ਬਣਦੀ ਹੈ ਉਹਨਾਂ ਦੀ, ਸ਼ਨੀ ਯਾਨੀ ਕਿ ਕੁੰਭ ਤੇ ਮਕਰ ਰਾਸ਼ੀ ਨਾਲ ਉਹਨਾਂ ਦੀ ਬਹੁਤ ਬਣਦੀ ਹੈ। ਤਾਂ ਇਸੇ ਤਰ੍ਹਾਂ ਨਾਲ ਜੇ ਦੇਖਿਆ ਜਾਵੇ ਤਾਂ ਸਿੰਘ ਦੇ ਰਾਸ਼ੀ ਵਾਲੇ ਜਾਂ ਮੇਸ਼ ਰਾਸ਼ੀ ਵਾਲੇ ਜਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨਾਲ ਅੰਡਰਸਟੈਂਡਿੰਗ ਇਹਨਾਂ ਦੀ ਥੋੜ੍ਹਾ ਟਾਈਮ ਲਾ ਕੇ ਹੁੰਦੀ ਆ, ਹੈ ਨਾ। ਟਾਈਮ ਲਾ ਕੇ ਮਤਲਬ ਉਹਨੂੰ ਸਮਝਦੇ ਆ, ਫਿਰ ਕਹਿੰਦੇ ਆ ਠੀਕ ਆ, ਓਕੇ ਆ, ਤੂੰ ਆਪਣਾ ਕੰਮ ਤੇ ਮੈਂ ਆਪਣਾ ਕੰਮ, ਇੱਦਾਂ ਦੀ ਸਿਚੁਏਸ਼ਨ ਜੋ ਹੈ ਇਹ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਦੀ ਸੋਚ ਮੰਨੀ ਜਾਂਦੀ ਹੈ। ਚਲੋ ਆਪਾਂ ਤੁਹਾਨੂੰ ਕਿਹਾ ਕਿ ਮਿਹਨਤੀ ਤਾਂ ਹੁੰਦੇ ਆ, ਪ੍ਰੇਮ ਸੰਬੰਧ ਬੜੀ ਛੇਤੀ ਬਣਾ ਲੈਂਦੇ ਆ, ਯਕੀਨ ਬੜੀ ਛੇਤੀ ਕਰਦੇ ਆ ਕਿਸੇ ਤੇ, ਧੋਖਾ ਤਾਂ ਨਹੀਂ ਦਿੰਦੇ ਇਹ ਜੋ ਸ਼ੁੱਕਰ ਦੇ ਕਾਰਕ ਬ੍ਰਿਖ ਲਗਨ ਵਾਲੇ ਹੁੰਦੇ ਆ। ਪਰ ਸ਼ਾਇਦ ਇਹਦੇ ਗੁਣ ਨੇ ਇਸ ਵਿੱਚ ਕਿ ਕਿਸੇ ਤੇ ਛੇਤੀ ਯਕੀਨ ਕਰਦੇ ਆ ਤਾਂ ਇਹਨਾਂ ਨਾਲ ਧੋਖਾ ਛੇਤੀ ਹੋ ਜਾਂਦਾ ਹੈ, ਕਿਉਂਕਿ ਇਹਨਾਂ ਦੇ ਪਰਾਕਰਮ ਸਥਾਨ ਦਾ ਮਾਲਕ ਯਾਨੀ ਹਿੰਮਤ ਦਾ ਮਾਲਕ ਚੰਦਰਮਾ, ਯਾਨੀ ਤੀਜੇ ਖਾਨੇ ਦਾ 2, 3 ਤੇ 4, ਤੀਜਾ ਖਾਨਾ ਜੋ ਹੈ ਉਹ ਕਰਕ ਰਾਸ਼ੀ ਮੰਨੀ ਜਾਂਦੀ ਤੇ ਚੰਦਰ ਜੋ ਹੈ ਉਹ ਮਨ ਇੱਕ ਜਗ੍ਹਾ ਤੇ ਸਟੇਬਲ ਨਹੀਂ ਕਰਦਾ, ਤਾਂ ਇਸੇ ਕਰਕੇ ਹਿੰਮਤ ਚੱਲ ਛੱਡ, ਕੋਈ ਨਾ, ਜੋ ਕਰ ਗਿਆ ਸੋ ਕਰ ਗਿਆ, ਜੇ ਰੱਖਣਾ ਹੈ ਤਾਂ ਮਨ 'ਚ ਰੱਖਣਾ ਹੈ, ਨਹੀਂ ਤਾਂ ਫਿਰ ਬੜੀ ਜਲਦੀ ਦੂਜੇ ਨੂੰ ਮਾਫ ਵੀ ਕਰ ਦਿੰਦੇ ਆ। ਤਾਂ ਇੱਦਾਂ ਦੀ ਸੋਚ ਵਾਲੇ ਹੁੰਦੇ ਆ ਬ੍ਰਿਖ ਲਗਨ ਬ੍ਰਿਖ ਰਾਸ਼ੀ ਦੇ ਜਾਤਕ ਲੋਕ। ਚਲੋ ਇਹ ਸਾਲ ਜੋ ਹੈ, ਇਹ ਸਾਲ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਦਾ ਕਿਸ ਤਰ੍ਹਾਂ ਦਾ ਜਾਏਗਾ? ਦੇਖੋ, ਇਸ ਸਾਲ ਦੀ ਸ਼ੁਰੂਆਤ ਤੋਂ ਹੀ ਸ਼ੁੱਕਰ ਜੋ ਹੈ ਸ਼ਨੀ ਦੇ ਘਰ 'ਚ ਹੈ। 28 ਤਰੀਕ ਤੋਂ ਬਾਅਦ ਉਸਨੇ ਕੁੰਭ 'ਚ ਚਲੇ ਜਾਣਾ ਹੈ, ਯਾਨੀ ਕਿ ਸਾਲ ਦੀ ਸ਼ੁਰੂਆਤ ਵਿੱਚ ਉਸਦੀ ਯੁਤੀ ਸ਼ਨੀ ਨਾਲ ਬਣੇਗੀ। ਸ਼ਨੀ ਸ਼ੁੱਕਰ ਦੀ ਯੁਤੀ ਜੋ ਕਾਫੀ ਸ਼ੁਭ ਮੰਨੀ ਜਾਂਦੀ ਹੈ, ਸ਼ੁਭ ਮੰਨੀ ਜਾਂਦੀ ਹੈ ਕਿਉਂਕਿ ਸ਼ਨੀ ਤੇ ਸ਼ੁੱਕਰ ਕੀ ਨੇ? ਮਿੱਤਰ ਨੇ, ਹਨਾ? ਆਪਾਂ ਤੁਹਾਨੂੰ ਪਹਿਲਾਂ ਦੱਸਿਆ। ਹੁਣ ਸ਼ਨੀ ਦੇ ਘਰ 'ਚ ਯਾਨੀ ਚੇਲੇ ਦੇ ਘਰ 'ਚ ਗੁਰੂ ਜਾਏਗਾ ਤੇ ਖੁਸ਼ੀ ਤੇ ਹੁੰਦੀ ਹੈ ਨਾ। ਇਸੇ ਕਰਕੇ ਹੀ ਬ੍ਰਿਖ ਲਗਨ ਵਾਲਿਆਂ ਦੇ ਲਈ ਇਸ ਸਾਲ ਦੀ ਸ਼ੁਰੂਆਤ ਬੜੀ ਸ਼ੁਭ ਜਾਏਗੀ, ਕਿਉਂਕਿ 10ਵੇਂ ਸਥਾਨ ਵਿੱਚ ਸ਼ਨੀ ਹੈ ਤੇ ਉਸ ਦੇ ਨਾਲ ਸ਼ੁੱਕਰ ਤੁਹਾਡੇ ਲਗਨ ਦਾ ਮਾਲਕ 10ਵੇਂ ਸਥਾਨ ਵਿੱਚ ਬੈਠ ਜਾਏਗਾ ਇਸ ਸਾਲ ਦੀ ਸ਼ੁਰੂਆਤ ਤੋਂ ਹੀ। ਤਾਂ ਦੇਖਿਆ ਜਾਵੇ ਤਾਂ ਜਨਵਰੀ, ਫਰਵਰੀ ਤੇ ਫਿਰ ਮਾਰਚ ਦੇ ਵਿੱਚ ਸ਼ੁੱਕਰ ਉੱਚ ਦਾ ਹੋਏਗਾ ਤੇ ਇਹ ਮਹੀਨੇ ਤੁਹਾਡੇ ਲਈ ਬੜੇ ਸ਼ੁਭ ਜਾਣ ਵਾਲੇ ਨੇ। ਤਾਂ ਇਸੇ ਤਰ੍ਹਾਂ ਨਾਲ ਸ਼ੁੱਕਰ ਦੀ ਬਦਲਦੀ ਹੋਈ ਸਥਿਤੀ ਡਿਸਾਈਡ ਕਰੇਗੀ ਤੇ ਇਸ ਸਾਲ ਉਸਨੇ ਕਿੱਥੇ ਕਿੱਥੇ ਜਾਣਾ ਤੇ ਕੀ ਕੀ ਕੰਮ ਕਰਨੇ ਨੇ ਤੇ ਕਿਵੇਂ ਕਿਵੇਂ ਅਸੀਂ ਉਸ ਤੋਂ ਫਾਇਦਾ ਲੈਣਾ। ਤਾਂ ਕਿੱਦਾਂ ਆਪਾਂ ਗੱਲ ਕਰੀਏ ਤਾਂ ਫਰਵਰੀ, ਮਾਰਚ, ਅਪ੍ਰੈਲ ਦਾ ਮਹੀਨਾ ਤੁਹਾਡੇ ਲਈ ਸ਼ੁਭ ਜਾਏਗਾ ਤੇ ਉਸ ਤੋਂ ਬਾਅਦ ਅਪ੍ਰੈਲ ਮਈ ਦੇ ਵਿੱਚ ਹੀ ਸ਼ੁੱਕਰ ਲਗਨ ਵਿੱਚ ਬ੍ਰਿਖ ਰਾਸ਼ੀ ਵਾਲਿਆਂ ਦੇ ਆਏਗਾ ਤੇ ਇਹ ਹੋਰ ਜ਼ਿਆਦਾ ਸ਼ੁਭਤਾ ਦੇਵੇਗਾ। ਸਭ ਤੋਂ ਵਧੀਆ ਖੁਸ਼ੀ ਦੀ ਗੱਲ ਇਹ ਆ ਕਿ 14 ਮਈ ਤੋਂ ਜੋ ਬ੍ਰਹਿਸਪਤ ਹੈ ਉਹ ਤੁਹਾਡੇ ਲਗਨ ਚੋਂ ਨਿਕਲ ਕੇ, ਯਾਨੀ ਕਿ ਤੁਹਾਡੇ ਲਗਨ ਚੋਂ ਅਸ਼ਟਮੇਸ਼ ਹੈ ਤੁਹਾਡੇ ਲਈ ਬ੍ਰਹਿਸਪਤ, ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਜੋ ਬ੍ਰਹਿਸਪਤ ਹੈ ਮਿੱਤਰ ਨਾ ਹੋਣ ਕਰਕੇ ਅਸ਼ਟਮੇਸ਼ ਯਾਨੀ 8ਵੇਂ ਖਾਨੇ ਦਾ ਮਾਲਕ ਹੋਣ ਕਰਕੇ, ਨਾਲ 11ਵੇਂ ਖਾਨੇ ਯਾਨੀ 6ਵੇਂ ਤੋਂ 6ਵੇਂ ਖਾਨੇ ਦਾ ਮਾਲਕ ਹੋਣ ਕਰਕੇ, ਲਗਨ ਵਿੱਚ ਬੈਠਣ ਕਰਕੇ ਇਸਨੇ ਬਿਮਾਰੀ ਦਿੱਤੀ, ਪਰੇਸ਼ਾਨੀ ਦਿੱਤੀ, ਦਿਮਾਗੀ ਤੇ ਨਾਲ ਡਾਵਾਂਡੋਲ ਸਥਿਤੀਆਂ ਦਿੱਤੀਆਂ, ਮੋਟਾਪਾ ਦਿੱਤਾ, ਜੋ ਕਿ ਮਈ 14 ਤੋਂ ਬਾਅਦ ਇੱਥੋਂ ਨਿਕਲ ਕੇ ਦੂਸਰੇ ਸਥਾਨ ਯਾਨੀ ਮਿਥੁਨ ਰਾਸ਼ੀ ਵਿੱਚ ਬ੍ਰਹਿਸਪਤ ਨੇ ਚਲੇ ਜਾਣਾ। ਇਹ ਤੁਹਾਡੇ ਲਈ ਬਹੁਤ ਚੰਗਾ ਹੈ ਕਿਉਂਕਿ ਸਿਰ ਤੋਂ ਵਿਰੋਧੀਆਂ ਦਾ ਸਾਇਆ ਸਮਝੋ ਹਟ ਗਿਆ, ਪਰੇਸ਼ਾਨੀਆਂ ਸਮਝੋ ਘਟ ਗਈਆਂ। ਜਿੰਨੀ ਮਿਹਨਤ ਕਰੋਗੇ ਉਨਾ ਫਲ ਮਿਲੇਗਾ। ਪਹਿਲਾਂ ਜ਼ਿਆਦਾ ਮਿਹਨਤ ਕਰਨੀ ਪੈ ਰਹੀ ਸੀ, ਸਰੀਰ ਸਾਥ ਨਹੀਂ ਦੇ ਰਿਹਾ, ਸਮਝੋ ਮੋਟਾਪਾ ਤੇ ਹਟ ਹੀ ਨਹੀਂ ਰਿਹਾ, ਕੀਮਤੀ ਚੀਜ਼ਾਂ ਕਦੇ ਗੁੰਮ ਹੋ ਰਹੀਆਂ ਨੇ ਤੇ ਕਦੇ ਪਰੇਸ਼ਾਨੀ ਵੱਧਦੀ ਜਾ ਰਹੀ ਹੈ। ਤਾਂ ਉਹ ਰਿਲੈਕਸ ਤੁਹਾਨੂੰ ਮਿਲਣੀ ਹੈ 14 ਮਈ ਤੋਂ ਬਾਅਦ। ਪਰ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਨਾ ਕਿ 2-3 ਮਹੀਨੇ ਤੁਹਾਡੇ ਅੱਛੇ ਨੇ। ਉੱਚ ਦਾ ਸ਼ੁੱਕਰ ਤੁਹਾਨੂੰ ਬੜੀ ਅੱਛੀ ਲਗਜ਼ਰੀ ਗੱਡੀ ਮਾਰਚ 'ਚ ਦੇਣ ਵਾਲਾ ਹੈ, ਠੀਕ ਹੈ। ਤੇ ਹੋਰ ਗੱਲ ਕਰੀਏ ਤੁਹਾਡੇ ਸਭ ਤੋਂ ਨਜ਼ਦੀਕ ਗ੍ਰਹਿ ਸ਼ਨੀ, ਜੋ ਇਸ ਸਾਲ ਰਾਸ਼ੀ ਪਰਿਵਰਤਨ ਕਰਕੇ ਜਾ ਰਿਹਾ ਮੀਨ ਰਾਸ਼ੀ ਵਿੱਚ। ਮੀਨ ਰਾਸ਼ੀ ਵਿੱਚ ਸ਼ਨੀ ਜੋ ਜਾਏਗਾ ਤਕਰੀਬਨ 28 ਅਪ੍ਰੈਲ ਨੂੰ ਜਾਣਾ ਹੈ ਸ਼ਨੀ ਨੇ। ਤੇ ਕੁੰਭ ਰਾਸ਼ੀ ਚੋਂ ਨਿਕਲ ਕੇ ਰਾਹੂ ਵੀ ਚੇਂਜ ਹੋ ਰਿਹਾ ਹੈ, ਕੁੰਭ ਰਾਸ਼ੀ 'ਚ ਜਾ ਰਿਹਾ ਮੀਨ ਰਾਸ਼ੀ ਚੋਂ ਨਿਕਲ ਕੇ, ਹੈ ਨਾ। ਰਾਹੂ ਕੇਤੂ ਦਾ ਜੋ 18 ਮਈ ਨੂੰ ਚੇਂਜ ਹੋਣਾ ਹੈ, 14 ਮਈ ਨੂੰ ਬ੍ਰਹਿਸਪਤ ਨੇ ਚੇਂਜ ਹੋਣਾ ਹੈ ਤੇ ਸ਼ਨੀ ਨੇ ਚੇਂਜ ਹੋ ਜਾਣਾ ਹੈ ਤਕਰੀਬਨ ਆਪਾਂ ਤੁਹਾਨੂੰ ਦੱਸੀਏ ਚਾ 29 ਮਾਰਚ ਤੋਂ ਹੀ। 29 ਮਾਰਚ ਤੋਂ ਬਾਅਦ ਸ਼ਨੀ ਜਾਏਗਾ ਕਿੱਥੇ? ਮੀਨ ਰਾਸ਼ੀ 'ਚ। ਮੀਨ ਰਾਸ਼ੀ ਸ਼ੁੱਕਰ ਦੀ ਉੱਚ ਦੀ ਰਾਸ਼ੀ ਹੈ।
ਜਦੋਂ ਸ਼ਨੀ ਬ੍ਰਹਿਸਪਤ ਦੇ ਘਰ 'ਚ ਜਾਏਗਾ ਤਾਂ ਤੁਹਾਡੀ ਰਾਸ਼ੀ ਤੋਂ ਇਨਕਮ ਸਥਾਨ ਵਿੱਚ ਜਾਏਗਾ। ਹੁਣ ਧਿਆਨ ਨਾਲ ਸੁਣਨੀ ਹੈ ਗੱਲ। ਇਨਕਮ ਸਥਾਨ ਵਿੱਚ ਬੈਠਾ ਹੋਇਆ ਸ਼ਨੀ ਤੀਜੀ ਦ੍ਰਿਸ਼ਟੀ ਨਾਲ ਸ਼ੁੱਕਰ ਦੇ ਘਰ ਯਾਨੀ ਤੁਹਾਡੀ ਰਾਸ਼ੀ ਨੂੰ ਦੇਖੇਗਾ। ਤੇ ਜਦੋਂ ਸ਼ਨੀ ਸ਼ੁੱਕਰ ਤੇ ਦ੍ਰਿਸ਼ਟੀ ਪਾਏਗਾ, ਮੰਨ ਲਓ ਸ਼ੁੱਕਰ ਯਾਨੀ ਉਸ ਜਗ੍ਹਾ ਤੇ ਅਗਰ ਚੰਦਰ ਬਿਰਾਜਮਾਨ ਹੈ ਤਾਂ ਥੋੜ੍ਹੀ ਮਾਨਸਿਕ ਪਰੇਸ਼ਾਨੀ, ਤੇ ਜੇ ਸ਼ੁੱਕਰ ਹੈ ਤਾਂ ਸਮਝੋ ਤੁਹਾਨੂੰ ਬਹੁਤ ਅੱਛੀ ਪਦਵੀ ਹਰ ਜਗ੍ਹਾ ਤੇ ਮਿਲਣ ਵਾਲੀ ਹੈ। ਕੋਈ ਵੀ ਗ੍ਰਹਿ ਜਦੋਂ ਆਪਣੀ ਮਿੱਤਰ ਰਾਸ਼ੀ ਦੇ ਘਰ 'ਚ ਦੇਖਦਾ ਹੈ, ਆਪਣੇ ਆਪ ਮਿੱਤਰ ਦੇ ਘਰ 'ਚ ਤੁਸੀਂ ਦੇਖੋ ਤੇ ਤੁਹਾਨੂੰ ਖੁਸ਼ੀ ਹੁੰਦੀ ਹੈ ਨਾ। ਇਸੇ ਤਰ੍ਹਾਂ ਸ਼ਨੀ ਤੇ ਸਮਝੋ ਚੇਲਾ ਹੈ ਤੇ ਗੁਰੂ ਹੈ ਉਸਦਾ, ਤੇ ਜਦੋਂ ਗੁਰੂ ਨੂੰ ਚੇਲਾ ਦੇਖਦਾ ਤਾਂ ਉਸਨੂੰ ਹਮੇਸ਼ਾ ਖੁਸ਼ੀ ਹੁੰਦੀ। ਤਾਂ ਸ਼ਨੀ ਤੁਹਾਡੇ ਲਈ ਨਵਾਂ ਘਰ, ਮਕਾਨ, ਪਲਾਟ, ਗੱਡੀ ਤੁਹਾਨੂੰ ਦੇਣ ਵਾਲਾ ਹੈ, ਅੱਛੀ ਜਗ੍ਹਾ ਤੇ ਤੁਹਾਡੀ ਟਰਾਂਸਫਰ ਕਰਨ ਵਾਲਾ ਹੈ। ਅਗਰ ਤੁਸੀਂ ਸੋਚ ਰਹੇ ਹੋ ਤਾਂ ਕਿਸੇ ਅੱਛੇ ਇਲਾਕੇ ਵਿੱਚ ਅੱਛੇ ਘਰ ਲਿਆ ਜਾਵੇ, ਉਸ ਜਗ੍ਹਾ ਤੇ ਰਿਹਾਇਸ਼ ਕੀਤੀ ਜਾਵੇ, ਪਲਾਟ ਲੈ ਕੇ ਨਵਾਂ ਘਰ ਬਣਾਇਆ ਜਾਵੇ, ਤਾਂ ਇਹ ਆਉਣ ਵਾਲੇ 2.5 ਸਾਲ, ਸ਼ਨੀ 2.5 ਸਾਲ ਰਵੇਗਾ ਜੀ ਮੀਨ ਰਾਸ਼ੀ ਵਿੱਚ। ਵਧੀਆ ਗੱਲ ਹੈ, 2.5 ਸਾਲ ਬਾਅਦ ਉਸਨੇ ਰਾਸ਼ੀ ਪਰਿਵਰਤਨ ਕਰਨਾ। ਮੰਨ ਲਓ ਆਪਾਂ ਅਗਲੇ ਸਾਲ ਦੀ ਰਾਸ਼ੀ ਪਾਵਾਂਗੇ ਤਾਂ ਆਪਾਂ ਸ਼ਨੀ ਦੀ ਗੱਲ ਨਹੀਂ ਕਰਾਂਗੇ, ਬਸ ਇਹੀ ਗੱਲ ਕਰਾਂਗੇ ਕਿ ਸ਼ਨੀ ਕਿੱਦਾਂ ਕੀ ਕਰੇਗਾ, ਠੀਕ ਹੈ। ਤਾਂ ਆਪਾਂ ਇਹ ਗੱਲ ਕਰ ਰਹੇ ਸੀ ਕਿ ਸ਼ਨੀ 2.5 ਸਾਲ ਮੀਨ ਰਾਸ਼ੀ ਵਿੱਚ ਰਹਿਣ ਵਾਲਾ ਹੈ, ਤਾਂ ਮੀਨ ਰਾਸ਼ੀ ਵਿੱਚ ਸ਼ਨੀ ਜੋ ਹੈ ਇਹ ਤੁਹਾਡੇ ਲਈ ਬਹੁਤ ਸ਼ੁਭ ਕਰਨ ਵਾਲਾ ਹੈ। ਗੱਲ ਕਰੀਏ ਆਪਾਂ ਰਾਹੂ ਦੀ, ਰਾਹੂ ਵੀ ਤੁਹਾਡਾ ਮਿੱਤਰ ਹੈ, ਆਪਾਂ ਮਿੱਤਰਾਂ ਦੀ ਗੱਲ ਕਰਨੀ ਹੈ। ਐਂਟੀ ਜੋ ਆਪਣਾ ਨੁਕਸਾਨ ਕਰੇਗਾ ਉਸ ਨੂੰ ਬਚਾਅ ਦੇ ਲਈ ਤੇ ਆਪਾਂ ਉਪਾਅ ਕਰ ਹੀ ਲੈਣੇ ਆ। ਚਲੋ, ਰਾਹੂ ਜੋ ਹੈ ਜਾਏਗਾ ਕੁੰਭ ਰਾਸ਼ੀ ਵਿੱਚ, ਤੇ ਕੁੰਭ ਰਾਸ਼ੀ ਵਿੱਚ ਰਾਹੂ ਜੋ ਹੈ ਉਹ ਸ਼ਨੀ ਦੇ ਘਰ 'ਚ ਗਿਆ, ਤੇ ਸ਼ਨੀ ਵੀ ਸ਼ੁੱਕਰ ਦਾ ਮਿੱਤਰ ਹੀ ਹੈ। ਤਾਂ ਇੱਥੇ ਇਸੇ ਤਰ੍ਹਾਂ ਮੀਨ ਚੋਂ ਨਿਕਲ ਕੇ ਕੁੰਭ ਰਾਸ਼ੀ ਵਿੱਚ ਜੋ ਰਾਹੂ ਜਾਏਗਾ ਉਹ ਸਰਕਾਰੀ ਦੌਰਾਨ ਤੁਹਾਡਾ ਨੇਮ ਫੇਮ ਹੀ ਵਧਾਏਗਾ। ਬੇਸ਼ੱਕ ਸਰਕਾਰੀ ਚਿੱਠੀਆਂ ਆਉਣਗੀਆਂ, ਪਰ ਹੋ ਸਕਦਾ ਤਰੱਕੀ ਦੀਆਂ ਹੀ ਹੋਣ, ਹੋ ਸਕਦਾ ਕਿਸੇ ਤਰ੍ਹਾਂ ਨੁਕਸਾਨ ਤੋਂ ਬਚਾਉਣ ਦੀਆਂ ਹੀ ਹੋਣ। ਤੇ ਉਹ ਜੋ ਕੇਤੂ ਜਾ ਰਿਹਾ ਤੁਹਾਡੀ ਰਾਸ਼ੀ ਤੋਂ ਚੌਥੇ ਸਥਾਨ ਵਿੱਚ, ਇਹ ਥੋੜ੍ਹਾ ਜਿਹਾ ਪਰੇਸ਼ਾਨ ਕਰ ਸਕਦਾ ਹੈ ਤੁਹਾਨੂੰ, ਮਿੱਤਰ ਨਾ ਹੋਣ ਕਰਕੇ, ਸੂਰਜ ਦੇ ਘਰ ਵਿੱਚ ਜਾਣ ਕਰਕੇ। ਤਾਂ ਇਹ ਕੇਤੂ ਜੋ ਹੈ ਤਾਂ ਆਪਣੀ ਮਾਤਾ ਦੀ ਸਿਹਤ ਇਸ ਸਾਲ ਤੁਸੀਂ ਸੰਭਾਲਣੀ ਹੈ। ਖਰਾਬ, ਬਿਮਾਰ, ਪਰੇਸ਼ਾਨੀਆਂ ਵੱਧ ਜਾਣਗੀਆਂ, ਘਰ ਵਿੱਚ ਅਲੱਗ ਹੋਣ ਵਾਲੇ ਹਾਲਾਤ ਪੈਦਾ ਹੋ ਜਾਣਗੇ, ਮਾਂ ਦੀ ਸਿਹਤ ਨੂੰ ਲੈ ਕੇ ਚਿੰਤਾਵਾਂ ਵੱਧ ਜਾਣਗੀਆਂ, ਹਸਪਤਾਲਾਂ ਦੇ ਚੱਕਰ ਵੀ ਲੱਗ ਸਕਦੇ ਆ। ਤਾਂ ਕੇਤੂ ਦੇ ਉਪਾਅ ਤੁਸੀਂ ਸਮੇਂ-ਸਮੇਂ ਕਰਦੇ ਰਹਿਣਾ। ਇਸ ਸਾਲ ਦੀਆਂ ਵੀਡੀਓ ਜੋ ਆਪਾਂ ਤੁਹਾਨੂੰ ਪਾਵਾਂਗੇ ਤਾਂ ਹਰ ਗ੍ਰਹਿ ਦੇ ਉਪਾਅ ਵੀ ਨਾਲ ਦੱਸਾਂਗੇ, ਮਤਲਬ ਅਲੱਗ ਤੋਂ ਕੇਤੂ ਦੇ ਕੀ ਉਪਾਅ ਤੁਸੀਂ ਕਰਨੇ ਆ ਇਸ ਸਾਲ, ਰਾਹੂ ਦੇ ਕੀ ਉਪਾਅ ਕਰਨੇ ਆ ਇਸ ਸਾਲ, ਸ਼ਨੀ ਦੇ ਕੀ ਉਪਾਅ ਕਰਨੇ ਆ ਇਸ ਸਾਲ, ਇਹ ਵੀ ਆਪਾਂ ਤੁਹਾਨੂੰ ਅਲੱਗ ਤੋਂ ਵੀਡੀਓ ਪਾਵਾਂਗੇ। ਤਾਂ ਤੁਸੀਂ ਕੇਤੂ ਦੇ ਉਪਾਅ ਕਰਨੇ ਆ, ਜ਼ਰੂਰੀ ਨੇ ਤੁਹਾਡੇ ਲਈ, ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਲਈ, ਤਾਂ ਕਿ ਕੇਤੂ ਜੋ ਹੈ ਉਹ ਚੌਥੇ ਸਥਾਨ ਵਿੱਚ ਬੈਠ ਕੇ, ਚੌਥਾ ਖਾਨਾ ਮਾਂ ਦਾ ਏ, ਸੁੱਖਾਂ ਦਾ ਏ, ਉਹ ਪਰੇਸ਼ਾਨ ਨਾ ਕਰੇ। ਤਾਂ ਇਸ ਲਈ ਧਿਆਨ ਰੱਖੋ, ਟਾਈਮ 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 ਤੇ ਧਿਆਨ ਰੱਖੋ ਕਿੰਨਾ ਹੋਇਆ, ਕਿਵੇਂ ਕੀਤਾ, ਕਿਵੇਂ ਤੁਸੀਂ ਹਰ ਵਕਤ ਕਿਹੜਾ ਗ੍ਰਹਿ ਚੇਂਜ ਹੋਇਆ ਤੇ ਤੁਸੀਂ ਕਿੱਦਾਂ ਟਾਈਮ, ਮਤਲਬ ਕਿ ਕੇਤੂ ਨੂੰ ਕਿਸ ਟਾਈਮ ਤੇ ਸੂਰਜ ਦੀ ਕ੍ਰੋਸਿੰਗ ਹੈ, ਸ਼ੁੱਕਰ ਦੀ ਕ੍ਰੋਸਿੰਗ ਹੈ, ਤਾਂ ਉਸ ਟਾਈਮ ਤੇ ਤੁਸੀਂ ਕੇਤੂ ਦੇ ਉਪਾਅ ਕਰਦੇ ਰਹਿਣਾ ਹੈ। ਗੱਲ ਕਰੀਏ ਆਪਾਂ ਇਹ ਇਸ ਰਾਸ਼ੀ ਦੇ ਜਾਤਕਾਂ ਦੇ ਵਿਦਿਆਰਥੀਆਂ ਲਈ, ਤਾਂ ਵਿਦਿਆਰਥੀਆਂ ਲਈ ਜੋ ਸ਼ੁੱਕਰ ਤੇ ਸ਼ਨੀ ਤੇ ਬ੍ਰਹਿਸਪਤ ਦਾ ਰਾਸ਼ੀ ਪਰਿਵਰਤਨ ਬੜੇ ਸ਼ੁਭ ਫਲ ਦੇ ਰਿਹਾ ਤੁਹਾਨੂੰ, ਹਰ ਤਰ੍ਹਾਂ ਦੀ ਕਲੀਅਰੈਂਸ ਦੇਵੇਗਾ। ਬੇਸ਼ੱਕ ਕੇਤੂ ਜੋ ਹੈ ਤੁਹਾਡੇ ਚੌਥੇ ਸਥਾਨ ਵਿੱਚ ਜਾਏਗਾ, ਤਾਂ ਫਿਰ ਵੀ ਇਸ ਜਗ੍ਹਾ ਤੇ ਬੈਠ ਕੇ ਜੋ ਕੇਤੂ ਹੈ ਉਹ ਤੁਹਾਡੀ ਜੋ ਪੜ੍ਹਾਈ 'ਚ ਯਾਨੀ ਕਿ ਰੁਕਾਵਟਾਂ ਜੋ ਤੁਹਾਨੂੰ ਲੱਗ ਰਹੀਆਂ ਸੀ, ਪੈ ਰਹੀਆਂ ਸੀ, ਯਾਨੀ ਕੇਤੂ 6 ਨੰਬਰ 'ਚ ਸੀ, ਪੰਜਵੇਂ ਖਾਨੇ 'ਚ ਸੀ, ਤਾਂ ਹੁਣ ਇੱਥੋਂ ਨਿਕਲ ਜਾਏਗਾ ਤਾਂ ਰੁਕਾਵਟਾਂ ਦੂਰ ਹੋਣਗੀਆਂ। ਜੋ ਕਲੀਅਰ ਨਹੀਂ ਹੋਇਆ ਤੁਹਾਡਾ ਟੈਸਟ, ਉਹ ਤੁਹਾਡਾ ਇਸ ਸਾਲ ਹੋਣ ਵਾਲਾ ਹੈ। 18 ਮਹੀਨੇ ਤੁਸੀਂ ਆਰਾਮ ਨਾਲ ਪੜ੍ਹਾਈ ਅੱਖਾਂ ਬੰਦ ਕਰਕੇ ਕਰ ਸਕਦੇ ਹੋ, ਤਾਂ ਹਰ ਤਰ੍ਹਾਂ ਦੀ ਵਿਦਿਆਰਥੀਆਂ ਲਈ ਇਹ ਸਮਾਂ ਬਿਹਤਰ ਹੈ। ਦੂਸਰੀ ਗੱਲ ਕਰੀਏ ਬਿਜ਼ਨਸ ਲਈ, ਤਾਂ ਬਿਜ਼ਨਸ ਕੰਮਕਾਰ ਲਈ ਸ਼ਨੀ, ਰਾਹੂ ਤੇ ਸ਼ੁੱਕਰ ਪੂਰੀ ਤਰ੍ਹਾਂ ਨਾਲ ਤੁਹਾਨੂੰ ਸਪੋਰਟ ਕਰਨਗੇ। ਇਸ ਸਾਲ ਤੁਸੀਂ ਆਪਣਾ ਕੰਮਕਾਰ ਕਰਨ ਲਈ ਜਿੰਨੀ ਹਿੰਮਤ ਕਰੋਗੇ, ਓਨੀ ਹੀ ਜ਼ਿਆਦਾ ਸਕਸੈਸ ਤੁਹਾਨੂੰ ਪੂਰੀ ਤਰ੍ਹਾਂ ਨਾਲ ਮਿਲ ਜਾਏਗੀ। ਯਾਨੀ ਕਿ ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਭਾਵੇਂ ਰਾਹੂ 10ਵੇਂ ਸਥਾਨ ਵਿੱਚ ਕੋਈ ਪੰਗਾ ਪਾਵੇ, ਪਰ ਆਪਣਾ ਕੰਮ ਕਰਨ ਲਈ, ਆਪਣਾ ਨੇਮ ਫੇਮ ਵਧਾਉਣ ਲਈ ਕੋਈ ਹੱਥੀਂ ਗੁਣ ਤੁਸੀਂ ਸਿੱਖਿਆ ਹੈ ਤਾਂ ਉਸ ਲਈ ਕੋਈ ਦੁਕਾਨਦਾਰੀ ਕਰਨੀ ਹੈ, ਤਾਂ ਇਹ 2025 ਤੁਹਾਡੇ ਲਈ ਬਹੁਤ ਬੈਸਟ ਜਾਏਗਾ। ਠੀਕ, ਚਲੋ ਕੰਮਕਾਰ ਦਾ ਵੀ ਦੱਸ ਦਿੱਤਾ ਆਪਾਂ, ਵਿਦਿਆਰਥੀਆਂ ਦਾ ਵੀ ਦੱਸ ਦਿੱਤਾ, ਵਪਾਰ ਤਾਂ ਨੌਕਰੀ ਦਾ ਵੀ ਦੱਸ ਦਿੱਤਾ, ਤੇ ਹੁਣ ਗੱਲ ਕਰਦੇ ਹਾਂ ਕਿਹੜਾ ਲੱਕੀ ਸਟੋਨ ਰਹੇਗਾ ਤੁਹਾਡੇ ਲਈ। ਜੀ ਹਾਂ, ਸੁਣੋ, ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲੇ ਇਸ ਸਾਲ ਨੀਲਮ ਪਾ ਸਕਦੇ ਆ। ਇਨਕਮ ਸਥਾਨ ਵਿੱਚ ਸ਼ਨੀ ਜਾ ਰਿਹਾ, ਪਰ ਸੁਣੋ ਧਿਆਨ ਨਾਲ, ਨੀਲਮ ਚੈੱਕ ਕਰਕੇ ਹੀ ਪਾਉਣਾ ਹੈ। ਪਹਿਲਾਂ ਚੈੱਕ ਕਰੋ ਆਪਣੀ ਸਭ ਤੋਂ ਵੱਡੀ ਉਂਗਲੀ ਵਿੱਚ ਨੀਲਮ ਜਾਂ ਨੀਲੀ ਇੱਕ ਸਟੋਨ ਆਉਂਦਾ ਹੈ, ਉਹ ਪਾ ਕੇ ਦੇਖੋ ਤੇ ਅਗਰ ਤੁਹਾਨੂੰ ਉਹ ਸੂਟ ਕਰਦਾ ਤੁਹਾਨੂੰ ਜ਼ਰੂਰ ਪਾਉਣਾ ਚਾਹੀਦਾ ਹੈ ਸ਼ਨੀ ਦੀ ਰਾਸ਼ੀ ਪਰਿਵਰਤਨ ਕਰਨ ਤੋਂ ਬਾਅਦ। ਦੂਸਰਾ ਤੁਹਾਡੇ ਲਈ ਸਟੋਨ ਜੋ ਹੈ ਉਹ ਰਹੇਗਾ ਪੰਨਾ। ਵਿਦਿਆਰਥੀਆਂ ਲਈ ਪੰਨਾ ਰਹੇਗਾ, ਪਰ ਅਗਰ ਤੁਸੀਂ ਕੋਈ ਬਿਜ਼ਨਸ ਕੰਮਕਾਰ ਕਰਦੇ ਹੋ ਤਾਂ ਤੁਸੀਂ ਓਪਲ ਸਟੋਨ ਪਾ ਸਕਦੇ ਹੋ। ਤਾਂ ਇਸ ਸਾਲ ਦਾ ਸ਼ੁਭ ਰਤਨ ਤੁਹਾਡਾ ਪੰਨਾ ਜਾਂ ਨੀਲਮ ਜਾਂ ਓਪਲ ਰਹੇਗਾ। ਤਾਂ ਇਹਨਾਂ ਤਿੰਨਾਂ ਚੋਂ ਸਾਰੇ ਨਹੀਂ ਪਾਉਣੇ, ਜੋ ਕੰਮ ਕਾਰ ਲਈ ਹੈ ਉਹ ਤੁਸੀਂ ਸਟੋਨ ਪਾ ਸਕਦੇ ਹੋ। ਰਹਾ ਵਿਆਹ ਸ਼ਾਦੀ ਲਈ, ਤਾਂ ਇਸ ਸਾਲ ਦੇ ਵਿੱਚ ਜਿਨ੍ਹਾਂ ਦਾ ਵੀ ਵਿਆਹ ਨਹੀਂ ਹੋ ਸਕਿਆ ਤਾਂ ਬ੍ਰਹਿਸਪਤ ਦੂਸਰੇ ਸਥਾਨ ਵਿੱਚ ਜਾ ਰਿਹਾ, ਸ਼ੁਭ ਕੰਮ ਕਰਾਏਗਾ। ਵਿਆਹ ਸ਼ਾਦੀ ਦੀ ਉਮਰ ਹੈ ਤਾਂ ਰਿਸ਼ਤਾ ਧੱਕੇ ਨਾਲ ਹੋ ਜਾਏਗਾ। ਧੱਕੇ ਨਾਲ ਸਮਝਦੇ ਹੋ ਨਾ ਕਿ ਬਹੁਤ ਅੱਛਾ ਰਿਸ਼ਤਾ ਆਇਆ, ਜਵਾਬ ਹੀ ਨਹੀਂ ਦੇ ਹੋ ਰਿਹਾ। ਤਾਂ ਇਹਦਾ ਮਤਲਬ ਕੀ ਹੈ ਕਿ ਵਿਆਹ ਦੀ ਉਮਰ ਵਾਲਿਆਂ ਦੇ ਲਈ ਇਹ 2025 ਬਹੁਤ ਸ਼ੁਭ ਬ੍ਰਿਖ ਲਗਨ ਵਾਲਿਆਂ ਲਈ ਜਾਣ ਵਾਲਾ ਹੈ। ਗੱਲ ਕਰੀਏ ਮੁੱਕਦੇ ਜਾਂਦੇ ਹੋਏ ਨੰਬਰਾਂ ਦੀ। ਨੰਬਰ ਜੋ ਨੇ ਤੁਹਾਡੇ ਲਈ ਇਸ ਸਾਲ ਦੇ ਲੱਕੀ ਨੰਬਰ ਤੇ ਰੰਗ ਜੋ ਹੈ, ਦੇਖੋ ਬ੍ਰਹਿਸਪਤ ਦੂਜੇ ਚਲਾ ਜਾਏਗਾ ਤੇ ਲੱਕੀ ਰੰਗ ਤੁਹਾਡੇ ਲਈ ਹਮੇਸ਼ਾ ਕਰੀਮ ਰਹੇਗਾ, ਕਿਉਂਕਿ ਸ਼ੁੱਕਰ ਧਰਤੀ ਦਾ ਸੈਂਡ ਕਲਰ ਤੇ ਕਰੀਮ ਕਲਰ ਤੁਹਾਡੇ ਲਈ ਬੜਾ ਸ਼ੁਭ ਜਾਣ ਵਾਲਾ ਹੈ। ਨਾਲ ਹੀ ਜੋ ਮਹੀਨੇ ਦੇਖੀਏ ਇਸ ਸਾਲ ਦੇ, ਤਾਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਫਰਵਰੀ, ਮਾਰਚ ਤੇ ਅਪ੍ਰੈਲ। ਉਸ ਤੋਂ ਬਾਅਦ ਜਦੋਂ ਸ਼ਨੀ ਰਾਸ਼ੀ ਪਰਿਵਰਤਨ ਕਰ ਗਿਆ ਮਈ ਤੋਂ ਬਾਅਦ, ਤੇ ਸਮਝੋ ਤੁਹਾਡੇ ਸਾਰੇ ਹੀ ਮਹੀਨੇ ਬੈਸਟ ਨੇ। ਪਰ ਧਿਆਨ ਰੱਖਣ ਵਾਲੀ ਗੱਲ ਇਹ ਆ ਅਗਸਤ ਵਿੱਚ ਜੋ ਕੇਤੂ ਤੋਂ ਕ੍ਰੋਸਿੰਗ ਹੋਏਗੀ ਤਾਂ ਉਸ ਸਮੇਂ ਥੋੜ੍ਹੀ ਸਿਹਤ ਸੰਭਾਲਣੀ ਹੈ ਘਰ ਦੀ, ਤੇ ਉਸ ਤੋਂ ਬਾਅਦ ਜਦੋਂ ਰਾਹੂ ਤੋਂ ਕ੍ਰੋਸਿੰਗ ਹੋਏਗੀ, ਯਾਨੀ ਕਿ ਜਾ ਕੇ ਨਵੰਬਰ ਦਸੰਬਰ ਦੇ ਵਿੱਚ, ਤਾਂ ਉਦੋਂ ਤੁਸੀਂ ਸਿਹਤ ਸੰਭਾਲਣੀ ਹੈ, ਘਰ ਪਰਿਵਾਰ ਵਿੱਚ ਪਰੇਸ਼ਾਨੀ ਤੋਂ ਬਚਣਾ ਹੈ। ਵੈਸੇ ਤਾਂ ਜਿਹੜਾ ਗ੍ਰਹਿ ਰਾਸ਼ੀ ਪਰਿਵਰਤਨ ਕਰੇਗਾ, ਆਪਾਂ ਤੁਹਾਨੂੰ ਅਲੱਗ ਤੋਂ ਵੀਡੀਓ ਵੀ ਪਾਵਾਂਗੇ ਤੇ ਅਲੱਗ-ਅਲੱਗ ਗ੍ਰਹਿਾਂ ਦੇ ਉਪਾਅ ਵੀ ਦੱਸਾਂਗੇ। ਇਹ 2025 ਬ੍ਰਿਖ ਰਾਸ਼ੀ ਤੇ ਬ੍ਰਿਖ ਲਗਨ ਵਾਲਿਆਂ ਜੀ ਤਕਰੀਬਨ ਤਕਰੀਬਨ 75% ਸ਼ੁਭ ਹੀ ਜਾਏਗਾ। 25% ਤੇ ਆਪਾਂ ਨੂੰ ਹਰ ਗ੍ਰਹਿ ਨਾਲ ਚੱਲਣਾ ਹੀ ਪੈਣਾ ਹੈ ਤੇ ਤੁਹਾਨੂੰ ਉਹਦੀ ਸ਼ੁਭਤਾ ਲੈਣੀ ਹੀ ਪੈਣੀ ਹੈ। ਸ਼ੁਭ ਰੰਗ ਤੁਹਾਡਾ ਹਮੇਸ਼ਾ ਕਰੀਮ ਤੇ ਗ੍ਰੇ ਰਹੇਗਾ, ਠੀਕ ਹੈ ਜੀ। ਤੇ ਸ਼ੁਭ ਨੰਬਰ ਤੁਹਾਡੇ ਲਈ ਹੈ 2, 3, 6, 5, ਠੀਕ। ਤੇ ਹੁਣ ਮੈਨੂੰ ਦਿਓ ਇਜਾਜ਼ਤ। ਇਹ 2025 ਦੀਆਂ ਆਪ ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ, ਬੜੀਆਂ ਤਰੱਕੀਆਂ ਦੇਵੇ ਤੁਹਾਨੂੰ, ਖੁਸ਼ ਰਹੋ, ਆਪਣਿਆਂ ਨਾਲ ਬਣਾ ਕੇ ਰੱਖੋ। ਸ਼ੁੱਕਰ ਇਸਤਰੀ ਦਾ ਕਾਰਕ ਗ੍ਰਹਿ ਹੈ। ਹਮੇਸ਼ਾ ਹਰ ਇਸਤਰੀ ਦੀ ਇੱਜ਼ਤ ਕਰਨ ਤੇ, ਪੇੜ ਪੌਦੇ ਲਗਾਉਣ ਤੇ, ਖੂਬ ਸਾਰਾ ਪਰਫਿਊਮ ਲਗਾਉਣ ਤੇ, ਦਹੀਂ ਦਾਨ ਕਰਨ ਤੇ ਸ਼ੁੱਕਰ ਦੇ ਸ਼ੁਭ ਫਲ ਮਿਲਦੇ ਆ। ਸਤਿ ਸ਼੍ਰੀ ਅਕਾਲ।